ਪਿੱਛੇ ਸਾਨੂੰ ਦਿਖਾਈ ਵੀ ਦੇ ਰਿਹਾ ਹੁੰਦਾ ਹੈ ਕਿ ਹਲਵਾਈ ਦੀ ਦੁਕਾਨ ਦੀ ਕੀ ਹਾਲਤ ਹੈ, ਕਿਹੜੇ ਹਾਲਾਤਾਂ ਦੇ ਵਿੱਚ ਉੱਥੇ ਬਰਤਨ ਧੋਤੇ ਜਾ ਰਹੇ ਨੇ ਗੰਦੇ ਮੰਦੇ ਪਾਣੀ ਦੇ ਨਾਲ, ਪਰ ਫਿਰ ਵੀ ਅਸੀਂ ਸਮੋਸੇ ਤੇ ਪੂਰੀਆਂ ਛੋਲੇ ਉੱਥੇ ਹੀ ਖਾਂਦੇ ਹਾਂ। ਇੰਜੈਕਸ਼ਨ ਲਗਾ ਕੇ ਸਬਜ਼ੀਆਂ ਦੇ ਸਾਈਜ਼ ਵਧਾਏ ਜਾਂਦੇ ਨੇ ਤੇ ਕੈਮੀਕਲ ਦੇ ਨਾਲ ਰਾਤੋਂ ਰਾਤ ਹੀ ਫਰੂਟ ਨੂੰ ਪਕਾ ਦਿੱਤਾ ਜਾਂਦਾ ਹੈ। ਨਾ ਹੀ ਇੱਥੇ ਬੇਸਿਕ ਹਾਈਜੈਨਿਕ ਦਿਖ ਰਿਹਾ ਹੈ ਤੇ ਨਾ ਹੀ ਖਾਣਾ ਹੈਲਦੀ ਹੈ। ਕਾਊਂਟਰ ਦੀ ਹਾਲਤ ਤੁਸੀਂ ਆਪ ਹੀ ਦੇਖ ਲਓ ਤੇ ਇੱਥੇ ਡੁੱਲੀ ਹੋਈ ਸਬਜ਼ੀ ਨੂੰ ਫਿਰ ਤੋਂ ਇਕੱਠਾ ਕੀਤਾ ਜਾ ਰਿਹਾ ਹੈ। ਦੁਕਾਨ ਬਿਲਕੁਲ ਓਪਨ ਹੈ, ਜਾਣੀ ਕਿ ਹਨੇਰੀ ਮਿੱਟੀ ਕੁਝ ਵੀ ਆਵੇ, ਸਾਰੇ ਦਾ ਸਾਰਾ ਉਹ ਖਾਣੇ ਦੇ ਵਿੱਚ ਹੀ ਪਵੇਗਾ। ਮੋਸਟਲੀ ਇਹ ਸਟਰੀਟ ਫੂਡ ਵਾਲਿਆਂ ਦੇ ਹੱਥਾਂ ਦੇ ਉੱਪਰ ਗਲਵਜ਼ ਤੱਕ ਵੀ ਚਾੜੇ ਨਹੀਂ ਹੁੰਦੇ, ਜਦ ਕਿ ਇਹਨਾਂ ਦਾ ਜ਼ਿਆਦਾਤਰ ਕੰਮ ਹੱਥਾਂ ਦੇ ਨਾਲ ਹੀ ਹੁੰਦਾ ਹੈ। ਤੇ ਜੇਕਰ ਤੁਸੀਂ ਦਹੀਂ ਭੱਲੇ ਖਾਣ ਜਾਂਦੇ ਹੋ ਤਾਂ ਤੁਸੀਂ ਵੀ ਉੱਥੇ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਦਹੀਂ ਭੱਲੇ ਵਾਲਾ ਉਹੀ ਆਪਣੇ ਹੱਥ ਦੇ ਨਾਲ ਦਹੀਂ ਭੱਲੇ ਨੂੰ ਨਿਚੋੜਦਾ ਹੈ ਤੇ ਉਹੀ ਆਪਣੀ ਬੋਡੀ ਨੂੰ ਟੱਚ ਕਰਦਾ ਰਹਿੰਦਾ ਹੈ ਤੇ ਫਿਰ ਉਹੀ ਹੱਥ ਉਹ ਪਾਣੀ ਦੇ ਵਿੱਚ ਡੁਬੋ ਕੇ ਤੁਹਾਨੂੰ ਪਾਣੀ ਪਿਲਾ ਦੇਵੇਗਾ। ਸਾਫ਼ ਸਫਾਈ ਦੇ ਲਈ ਇਹਨਾਂ ਕੋਲ ਸਿਰਫ ਇੱਕ ਕੱਪੜਾ ਹੁੰਦਾ ਹੈ, ਉਸ ਦੇ ਨਾਲ ਹੀ ਇਹ ਕਾਊਂਟਰ ਸਾਫ਼ ਕਰਦੇ ਨੇ ਤੇ ਉਸ ਦੇ ਨਾਲ ਹੀ ਇਹ ਆਪਣੇ ਹੱਥ ਸਾਫ਼ ਕਰਦੇ ਨੇ। ਪਰ ਜੇਕਰ ਤੁਸੀਂ ਬਿਹਾਈਂਡ ਦਾ ਸੀਨ ਜਾ ਕੇ ਦੇਖ ਲਓ, ਜਿਹੜਾ ਕੁਝ ਪਿੱਛੇ ਜੇ ਮੋਹਾਲੀ ਦੇ ਵਿੱਚ ਹੋਇਆ ਸੀ ਕਿ ਮੋਮੋਜ਼ ਤਿਆਰ ਕਿਵੇਂ ਹੁੰਦੇ ਨੇ, ਤਾਂ ਤੁਸੀਂ ਸਾਰੀ ਜ਼ਿੰਦਗੀ ਸ਼ਾਇਦ ਮੋਮੋਜ਼ ਹੀ ਨਾ ਖਾਓ। ਅਜਿਹਾ ਕੁਝ ਹੀ ਹੋਇਆ ਸੀ ਪਟਿਆਲੇ ਦੇ ਅੰਦਰ, ਜਦੋਂ ਇੱਕ ਪਰਿਵਾਰ ਆਪਣੀ 10 ਸਾਲਾਂ ਦੀ ਬੇਟੀ ਦੇ ਬਰਥਡੇ ਦੇ ਉੱਪਰ ਕੇਕ ਨੂੰ ਆਰਡਰ ਕਰਦਾ ਹੈ ਤੇ ਉਸ ਕੇਕ ਨੂੰ ਖਾਣ ਦੇ ਨਾਲ ਉਸ ਬੱਚੀ ਦੀ ਹੀ ਮੌਤ ਹੋ ਜਾਂਦੀ ਹੈ ਜਿਸ ਦਾ ਬਰਥਡੇ ਹੁੰਦਾ ਹੈ। USA ਦੀ FDA ਤੋਂ ਲੈ ਕੇ ਯੂਰਪ, ਹਾਂਗਕਾਂਗ ਤੇ ਸਿੰਗਾਪੁਰ ਦੇ ਜਿਹੜੇ ਫੂਡ ਅਥਾਰਟੀਆਂ ਨੇ, ਉਹਨਾਂ ਨੇ ਕਿਹਾ ਹੈ ਕਿ ਇੰਡੀਆ ਦੇ ਮਸਾਲਿਆਂ ਦੇ ਅੰਦਰ ਅਜਿਹੇ ਕੈਮੀਕਲ ਬਹੁਤ ਜ਼ਿਆਦਾ ਨੇ ਜਿਨ੍ਹਾਂ ਦੇ ਨਾਲ ਕੈਂਸਰ ਹੁੰਦਾ ਹੈ ਤੇ ਤਕਰੀਬਨ ਹੁਣ ਸਾਰੇ ਹੀ ਦੇਸ਼ਾਂ ਨੇ ਇੰਡੀਆ ਦੇ ਮਸਾਲਿਆਂ ਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਹ ਚੀਜ਼ ਪੂਰੇ ਇੰਡੀਆ ਦੇ ਲਈ ਇੱਕ ਬੇਇੱਜ਼ਤੀ ਦਾ ਕਾਰਨ ਵੀ ਬਣੀ। ਇੰਡੀਆ ਦਾ ਸਟਰੀਟ ਫੂਡ ਇੰਨਾ ਜ਼ਿਆਦਾ ਅਨਹਾਈਜੀਨਿਕ ਹੈ ਕਿ ਜਦੋਂ ਪੂਰੀ ਦੁਨੀਆ ਦੇ ਵਿੱਚ ਸਾਡੀ ਕੋਈ ਅਜਿਹੀ ਖਾਣ ਪੀਣ ਵਾਲੀ ਰੀਲ ਵਾਇਰਲ ਹੁੰਦੀ ਹੈ ਤਾਂ ਵੱਡੇ ਪੱਧਰ ਤੇ ਸਾਡੀ ਬੇਇੱਜ਼ਤੀ ਹੁੰਦੀ ਹੈ। ਅਸੀਂ ਇਹ ਬੇਇੱਜ਼ਤੀ ਡਿਜ਼ਰਵ ਵੀ ਕਰਦੇ ਹਾਂ, ਕਿਉਂਕਿ ਅਜਿਹਾ ਕੋਈ ਮੋਮੋਜ਼ ਵਾਲਾ ਨਹੀਂ ਹੈ, ਅਜਿਹਾ ਕੋਈ ਗੋਲਗੱਪੇ ਵਾਲਾ ਨਹੀਂ ਹੈ ਜਿੱਥੇ ਭੀੜ ਤੇ ਭੀੜ ਨਾ ਚੜੀ ਹੋਵੇ। ਸਾਨੂੰ ਜੇਕਰ ਕੋਈ ਸਾਫ਼ ਸੁਥਰੇ ਤਰੀਕੇ ਦੇ ਨਾਲ ਚੀਜ਼ ਬਣਾ ਕੇ ਦਿੰਦਾ ਹੈ ਤਾਂ ਸਾਨੂੰ ਉਸ ਚੀਜ਼ ਦਾ ਟੇਸਟ ਹੀ ਨਹੀਂ ਆਉਂਦਾ। ਸਾਨੂੰ ਟੇਸਟ ਉਦੋਂ ਆਉਂਦਾ ਹੈ ਜਦੋਂ ਚਟਣੀ ਦੇ ਵਿੱਚ ਪਸੀਨੇ ਵਾਲੇ ਹੱਥ ਮਿਲੇ ਹੋਣ। ਪਿੱਛੇ ਸਾਨੂੰ ਦਿਖਾਈ ਵੀ ਦੇ ਰਿਹਾ ਹੁੰਦਾ ਹੈ ਕਿ ਹਲਵਾਈ ਦੀ ਦੁਕਾਨ ਦੀ ਕੀ ਹਾਲਤ ਹੈ, ਕਿਹੜੇ ਹਾਲਾਤਾਂ ਦੇ ਵਿੱਚ ਉੱਥੇ ਬਰਤਨ ਧੋਤੇ ਜਾ ਰਹੇ ਨੇ ਗੰਦੇ ਮੰਦੇ ਪਾਣੀ ਦੇ ਨਾਲ, ਪਰ ਫਿਰ ਵੀ ਅਸੀਂ ਸਮੋਸੇ ਤੇ ਪੂਰੀਆਂ ਛੋਲੇ ਉੱਥੇ ਹੀ ਖਾਂਦੇ ਹਾਂ। ਤੇ ਜਿਹੜੇ ਤੇਲ ਦੇ ਵਿੱਚ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਸਮੋਸੇ ਤਲੇ ਜਾਂਦੇ ਨੇ, ਪੂੜੀਆਂ ਛੋਲੇ ਤਲੇ ਜਾਂਦੇ ਨੇ, ਉਹ ਘੱਟ ਤੋਂ ਘੱਟ 10 ਵਾਰ ਪਹਿਲਾਂ ਵੀ ਵਰਤਿਆ ਗਿਆ ਹੁੰਦਾ ਹੈ। ਦੇਖਣ ਦੇ ਵਿੱਚ ਉਹ ਬਿਲਕੁਲ ਕਾਲਾ ਤੇ ਗਰੀਸ ਬਣ ਚੁੱਕਿਆ ਹੁੰਦਾ ਹੈ, ਪਰ ਸਾਨੂੰ ਇਸ ਦੇ ਨਾਲ ਕੋਈ ਵੀ ਮਤਲਬ ਨਹੀਂ ਹੈ, ਸਾਨੂੰ ਤਾਂ ਸਿਰਫ ਟੇਸਟ ਆਉਣਾ ਚਾਹੀਦਾ ਹੈ। ਪਹਿਲਾਂ ਵੀ ਮੈਂ ਇੱਕ ਸਟਰੀਟ ਫੂਡ ਦੇ ਉੱਪਰ ਵੀਡੀਓ ਬਣਾਈ ਸੀ, ਉਦੋਂ ਵੀ ਕਈਆਂ ਨੂੰ ਮਿਰਚਾਂ ਲੱਗੀਆਂ ਸੀ ਜਿਹੜੇ ਸਟਰੀਟ ਫੂਡ ਦਾ ਕੰਮ ਕਰਦੇ ਨੇ, ਤੇ ਹੁਣ ਵੀ ਲੱਗਣਗੀਆਂ ਤੇ ਲੱਗਣੀਆਂ ਵੀ ਚਾਹੀਦੀਆਂ ਨੇ। ਤੇ ਕਮੈਂਟਾਂ ਦੇ ਵਿੱਚ ਉਹ ਤੁਹਾਨੂੰ ਬੰਦੇ ਆਪਣੇ ਆਪ ਦਿਸ ਜਾਣਗੇ ਜਿਹੜੇ ਇਦਾਂ ਦੇ ਕਮੈਂਟ ਕਰਨਗੇ ਕਿ ਇਹ ਸਾਰਾ ਕੁਝ ਢਕਵੰਜ ਹੈ। ਜੇ ਜਦੋਂ ਤੁਸੀਂ ਉਹਨਾਂ ਦੀ ਆਈਡੀ ਤੇ ਜਾ ਕੇ ਦੇਖੋਗੇ ਤਾਂ ਉਹ ਸਟਰੀਟ ਫੂਡ ਦੇ ਬਿਜ਼ਨਸ ਦੇ ਨਾਲ ਜੁੜੇ ਹੋਏ ਹੋਣਗੇ। ਤੇ ਇੱਥੇ ਚੀਕਾਂ ਤੁਹਾਨੂੰ ਅੱਜ ਦੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਮਿਲ ਜਾਣਗੀਆਂ ਸਟਰੀਟ ਫੂਡ ਵਾਲਿਆਂ ਦੀਆਂ। ਤੇ ਉੱਤੋਂ ਜਿਹੜੀਆਂ ਚੀਜ਼ਾਂ ਪਾ ਕੇ ਇਹ ਸਟਰੀਟ ਫੂਡ ਤਿਆਰ ਕੀਤਾ ਜਾਂਦਾ ਹੈ, ਉਹ ਵੀ ਸਿਰੇ ਦਾ ਨਕਲੀ ਹੁੰਦਾ ਹੈ। ਨਕਲੀ ਪਨੀਰ ਹੁੰਦਾ ਹੈ ਜਿਸ ਨੂੰ ਐਨਾਲੌਗ ਪਨੀਰ ਕਹਿੰਦੇ ਹਾਂ।
ਇਸ ਦੇ ਬਾਰੇ ਆਪਾਂ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਡਿਟੇਲ ਦੇ ਵਿੱਚ ਕਿ ਇਹ ਕਿੰਨੀ ਮਾੜੀ ਚੀਜ਼ ਹੈ। ਬਟਰ ਨਕਲੀ ਹੁੰਦਾ ਹੈ, ਗਲੀਆਂ ਸੜੀਆਂ ਸਬਜ਼ੀਆਂ ਇਸ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਇਦਾਂ ਦੇ ਫੂਡ ਦੇ ਵਿੱਚ, ਪਰ ਸਾਰੇ ਸ਼ੌਂਕ ਦੇ ਨਾਲ ਚਟਕਾਰੇ ਲੈ ਕੇ ਖਾਂਦੇ ਨੇ, ਕਿਸੇ ਨੂੰ ਕੋਈ ਵੀ ਫਰਕ ਨਹੀਂ ਪੈਂਦਾ ਤੇ ਸਰਕਾਰ ਵੀ ਸੁੱਤੀ ਪਈ ਹੈ। ਬਸ ਦੀਵਾਲੀ ਦੇ ਨੇੜੇ ਤੇੜੇ ਇੱਕ ਦੋ ਥਾਵਾਂ ਦੇ ਉੱਪਰ ਚੈਕਿੰਗ ਹੁੰਦੀ ਹੈ ਤੇ ਵਾਹ ਵਾਹ ਖੱਟ ਲਈ ਜਾਂਦੀ ਹੈ ਕਿ ਅਸੀਂ ਦੀਵਾਲੀ ਤੇ ਆਹ ਚੀਜ਼ਾਂ ਫੜ ਲਈਆਂ ਜੀ। ਜਿਹੜਾ ਸਾਰਾ ਸਾਲ ਇਹ ਕੁਝ ਚੱਲਦਾ ਹੈ, ਉਸ ਦੇ ਉੱਪਰ ਕਿਸੇ ਦਾ ਵੀ ਕੋਈ ਧਿਆਨ ਨਹੀਂ। ਪੈਕਿੰਗ ਵਾਲੀਆਂ ਚੀਜ਼ਾਂ ਦਾ ਤਾਂ ਇਦੋਂ ਵੀ ਜ਼ਿਆਦਾ ਬੁਰਾ ਹਾਲ ਹੈ। ਬੱਚੇ ਦੇ ਨਾਲ ਜਿਹੜੀਆਂ ਰਿਲੇਟਡ ਚੀਜ਼ਾਂ ਹੁੰਦੀਆਂ ਨੇ, ਬੱਚਿਆਂ ਦੇ ਖਾਣ ਪੀਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਮਿਲਾਵਟ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਪੈਕਿੰਗ ਪ੍ਰੋਡਕਟ ਦੇ ਵਿੱਚ ਜਿਹੜੀਆਂ ਤੁਸੀਂ ਚੀਜ਼ਾਂ ਪੜੋਗੇ ਕਿ ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਇਨਗਰੀਡੀਐਂਟ ਵਰਤੇ ਜਾਂਦੇ ਨੇ, ਉਹਨਾਂ ਦੇ ਵਿੱਚ ਇੱਕ ਨਾਰਮਲ ਤੇਲ ਹੁੰਦਾ ਹੈ ਪਾਲਮ ਆਇਲ, ਜਿਹੜਾ ਕਿ ਜ਼ਿਆਦਾਤਰ ਵੈਸਟਰਨ ਕੰਟਰੀਆਂ ਦੇ ਵਿੱਚ ਬੈਨ ਹੈ, ਪਰ ਇੰਡੀਆ ਦੇ ਵਿੱਚ ਇਹੀ ਵਰਤਿਆ ਜਾਂਦਾ ਹੈ ਇਹਨਾਂ ਨੂੰ ਤਿਆਰ ਕਰਨ ਦੇ ਲਈ। ਸਬਜ਼ੀਆਂ ਨੂੰ ਕਲਰ ਕੀਤਾ ਜਾ ਰਿਹਾ ਹੈ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਫਰੈਸ਼ ਅਤੇ ਤਾਜ਼ੀਆਂ ਦਿਖਾਈ ਦੇਣ। ਇੰਜੈਕਸ਼ਨ ਲਗਾ ਕੇ ਸਬਜ਼ੀਆਂ ਦੇ ਸਾਈਜ਼ ਵਧਾਏ ਜਾਂਦੇ ਨੇ ਤੇ ਕੈਮੀਕਲ ਦੇ ਨਾਲ ਰਾਤੋਂ ਰਾਤ ਹੀ ਫਰੂਟ ਨੂੰ ਪਕਾ ਦਿੱਤਾ ਜਾਂਦਾ ਹੈ। ਨਾ ਤਾਂ ਸਾਡੀ ਸਰਕਾਰ ਇਹ ਚੀਜ਼ ਦੇ ਉੱਪਰ ਧਿਆਨ ਦੇ ਰਹੀ ਹੈ ਤੇ ਨਾ ਹੀ ਆਮ ਲੋਕਾਂ ਨੂੰ ਇਸ ਚੀਜ਼ ਦੇ ਨਾਲ ਕੋਈ ਫਰਕ ਪੈਂਦਾ ਹੈ ਕਿ ਅਸੀਂ ਕੀ ਖਾ ਰਹੇ ਹਾਂ। ਪਰ ਅਜਿਹੀਆਂ ਗਲੀਆਂ ਸੜੀਆਂ ਚੀਜ਼ਾਂ ਖਾਣ ਦੇ ਨਾਲ ਕੀ ਕੀ ਸਾਨੂੰ ਨੁਕਸਾਨ ਹੁੰਦੇ ਨੇ, ਇਹਨਾਂ ਦਾ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ। ਜੁੜੇ ਰਹੋ ਵੀਡੀਓ ਦੇ ਲਾਸਟ ਤੱਕ, ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਦਵਾਂਗੇ। ਇਹ ਵੀਡੀਓ ਸ਼ਾਇਦ ਤੁਸੀਂ ਦੇਖੀ ਹੋਵੇਗੀ, ਇਹ ਕੁਝ ਸਮਾਂ ਪਹਿਲਾਂ ਹੀ ਵਾਇਰਲ ਹੋਈ ਸੀ। ਇੰਡੀਅਨ street food ਦੇ ਨਾਲ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਨਾ ਹੀ ਇੱਥੇ ਬੇਸਿਕ ਹਾਈਜੈਨਿਕ ਦਿਖ ਰਿਹਾ ਹੈ ਤੇ ਨਾ ਹੀ ਖਾਣਾ ਹੈਲਦੀ ਹੈ। ਕਾਊਂਟਰ ਦੀ ਹਾਲਤ ਤੁਸੀਂ ਆਪ ਹੀ ਦੇਖ ਲਓ ਤੇ ਇੱਥੇ ਡੁੱਲੀ ਹੋਈ ਸਬਜ਼ੀ ਨੂੰ ਫਿਰ ਤੋਂ ਇਕੱਠਾ ਕੀਤਾ ਜਾ ਰਿਹਾ ਹੈ। ਦੁਕਾਨ ਬਿਲਕੁਲ ਓਪਨ ਹੈ, ਜਾਣੀ ਕਿ ਹਨੇਰੀ ਮਿੱਟੀ ਕੁਝ ਵੀ ਆਵੇ, ਸਾਰੇ ਦਾ ਸਾਰਾ ਉਹ ਖਾਣੇ ਦੇ ਵਿੱਚ ਹੀ ਪਵੇਗਾ। ਤੇ ਜਿਸ ਤੇਲ ਦੇ ਵਿੱਚ ਇਹ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਉਹ ਦੇਖਣ ਦੇ ਵਿੱਚ ਹੀ ਬਿਲਕੁਲ ਲੁੱਕ ਵਰਗਾ ਦਿਖਾਈ ਦੇ ਰਿਹਾ ਹੈ। ਤੇ ਦੁਕਾਨ ਦੀ ਜਿਹੜੀ ਪਿੱਛੇ ਹਾਲਤ ਹੈ, ਉਸ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਹ ਛਿਪਕਲੀਆਂ, ਚੂਹੇ ਅਤੇ ਕਾਕਰੋਚਾਂ ਦਾ ਘਰ ਹੈ। ਪਰ ਫਿਰ ਵੀ ਤੁਸੀਂ ਇਸ ਦੁਕਾਨ ਦੇ ਬਾਹਰ ਭੀੜ ਦੇਖੋ ਕਿੰਨੀ ਲੱਗੀ ਹੋਈ ਹੈ ਇਹ ਟੇਸਟੀ ਖਾਣਾ ਖਾਣ ਦੇ ਲਈ। ਇਹ ਦੁਕਾਨ ਦੀ ਇੰਨੀ ਜ਼ਿਆਦਾ ਹਾਈਪ ਦੇਖ ਕੇ ਇੱਕ ਫੋਰਨਰ ਬਲੌਗਰ ਵੀ ਇੱਥੇ ਖਾਣ ਦੇ ਲਈ ਪਹੁੰਚ ਗਿਆ ਸੀ ਤੇ ਖਾਣਾ ਖਾਣ ਤੋਂ ਬਾਅਦ ਜਿਹੜੀ ਉਸ ਦੀ ਹਾਲਤ ਹੋਈ, ਤੁਸੀਂ ਆਪ ਹੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਰਿਐਲਿਟੀ ਹੈ। ਇੰਡੀਆ ਦੇ ਵਿੱਚ 95% ਠੇਲੇ ਵਾਲੇ ਜਾਂ ਕਹੀਏ street food ਵਾਲੇ ਤੁਹਾਨੂੰ ਬਿਲਕੁਲ ਇਦਾਂ ਦੇ ਹਾਲਾਤ ਦੇ ਵਿੱਚ ਹੀ ਕੰਮ ਕਰਦੇ ਦਿਖਾਈ ਦੇਣਗੇ। ਮੋਸਟਲੀ ਇਹ street food ਵਾਲਿਆਂ ਦੇ ਹੱਥਾਂ ਦੇ ਉੱਪਰ ਗਲਵਜ਼ ਤੱਕ ਵੀ ਚਾੜੇ ਨਹੀਂ ਹੁੰਦੇ, ਜਦ ਕਿ ਇਹਨਾਂ ਦਾ ਜ਼ਿਆਦਾਤਰ ਕੰਮ ਹੱਥਾਂ ਦੇ ਨਾਲ ਹੀ ਹੁੰਦਾ ਹੈ। ਤੇ ਜੇਕਰ ਤੁਸੀਂ ਦਹੀਂ ਭੱਲੇ ਖਾਣ ਜਾਂਦੇ ਹੋ ਤਾਂ ਤੁਸੀਂ ਵੀ ਉੱਥੇ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਦਹੀਂ ਭੱਲੇ ਵਾਲਾ ਉਹੀ ਆਪਣੇ ਹੱਥ ਦੇ ਨਾਲ ਦਹੀਂ ਭੱਲੇ ਨੂੰ ਨਿਚੋੜਦਾ ਹੈ ਤੇ ਉਹੀ ਆਪਣੀ ਬਾਡੀ ਨੂੰ ਟੱਚ ਕਰਦਾ ਰਹਿੰਦਾ ਹੈ ਤੇ ਫਿਰ ਉਹੀ ਹੱਥ ਉਹ ਪਾਣੀ ਦੇ ਵਿੱਚ ਡੁਬੋ ਕੇ ਤੁਹਾਨੂੰ ਪਾਣੀ ਪਿਲਾ ਦੇਵੇਗਾ। ਤੇ ਤੁਸੀਂ ਨੋਟਿਸ ਵੀ ਕੀਤਾ ਹੋਣਾ ਹੈ ਕਿ ਉਹ ਪਾਣੀ ਦੇ ਅੰਦਰ ਆਪਣਾ ਪੂਰਾ ਹੱਥ ਰੱਖ ਕੇ ਉਸ ਨੂੰ ਘੁਮਾ ਕੇ ਉਸ ਤੋਂ ਬਾਅਦ ਤੁਹਾਨੂੰ ਪਾਣੀ ਪੀਣ ਨੂੰ ਦਿੰਦਾ ਹੈ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪ ਧਿਆਨ ਦੇ ਨਾਲ ਦੇਖੋ ਕਿ ਇਹ ਸਾਰਾ ਕੁਝ ਕਿੰਨਾ ਜ਼ਿਆਦਾ ਹਾਈਜੈਨਿਕ ਹੈ, ਪਰ ਅਸੀਂ ਇਸ ਦੇ ਹੁਣ ਆਦੀ ਹੋ ਚੁੱਕੇ ਹਾਂ, ਸਾਨੂੰ ਇਹ ਚੀਜ਼ਾਂ ਜ਼ਿਆਦਾ ਬੁਰੀਆਂ ਨਹੀਂ ਲੱਗਦੀਆਂ। ਸਾਰਾ ਕੁਝ ਗੰਦਮੰਦ ਸਾਨੂੰ ਆਪਣੀਆਂ ਅੱਖਾਂ ਸਾਹਮਣੇ ਦਿਸ ਰਿਹਾ ਹੁੰਦਾ ਹੈ, ਪਰ ਫਿਰ ਵੀ ਸਾਨੂੰ ਇਹ ਚੀਜ਼ਾਂ ਦੇ ਨਾਲ ਕੋਈ ਵੀ ਮਤਲਬ ਨਹੀਂ, ਬਸ ਖਾਣਾ ਟੇਸਟੀ ਹੋਣਾ ਚਾਹੀਦਾ ਹੈ। ਸਾਫ਼ ਸਫਾਈ ਦੇ ਲਈ ਇਹਨਾਂ ਕੋਲ ਸਿਰਫ ਇੱਕ ਕੱਪੜਾ ਹੁੰਦਾ ਹੈ, ਉਸ ਦੇ ਨਾਲ ਹੀ ਇਹ ਕਾਊਂਟਰ ਸਾਫ਼ ਕਰਦੇ ਨੇ ਤੇ ਉਸ ਦੇ ਨਾਲ ਹੀ ਇਹ ਆਪਣੇ ਹੱਥ ਸਾਫ਼ ਕਰਦੇ ਨੇ। ਤੇ ਇਹ ਕੱਪੜੇ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਸ਼ਾਇਦ ਇਹ ਕਿੰਨੇ ਮਹੀਨਿਆਂ ਤੋਂ ਬਿਲਕੁਲ ਧੋਤਾ ਹੀ ਨਹੀਂ ਗਿਆ। ਇਹ ਰਿਐਲਿਟੀ ਹੈ ਸਾਡੇ street food ਦੀ। ਇਹ ਤਾਂ ਉਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਅੱਖਾਂ ਦੇ ਸਾਹਮਣੇ ਦਿਸ ਰਹੀਆਂ ਨੇ। ਜਿਹੜੀਆਂ ਚੀਜ਼ ਸਾਡੀ ਅੱਖਾਂ ਦੇ ਸਾਹਮਣੇ ਬਣ ਰਹੀ ਹੈ, ਉੱਥੇ ਕੀ ਕੀ ਕੁਛ ਹੁੰਦਾ ਹੋਵੇਗਾ। ਅੱਜ ਕੱਲ ਇੰਡੀਆ ਦੇ ਵਿੱਚ ਲੋਕ ਮੋਮੋਜ਼ ਨੂੰ ਲੈ ਕੇ ਬਹੁਤ ਜ਼ਿਆਦਾ ਪਾਗਲ ਹੋ ਚੁੱਕੇ ਨੇ। ਖਾਸ ਕਰ ਨਾਰਥ ਇੰਡੀਆ ਦਾ ਸਾਰਾ ਹੀ ਮੋਮੋਜ਼ ਦੇ ਪਿੱਛੇ ਪਾਗਲ ਹੈ। ਪਰ ਜੇਕਰ ਤੁਸੀਂ ਬਿਹਾਈਂਡ ਦਾ ਸੀਨ ਜਾ ਕੇ ਦੇਖ ਲਓ, ਜਿਹੜਾ ਕੁਝ ਪਿੱਛੇ ਜੇ ਮੋਹਾਲੀ ਦੇ ਵਿੱਚ ਹੋਇਆ ਸੀ ਕਿ ਮੋਮੋਜ਼ ਤਿਆਰ ਕਿਵੇਂ ਹੁੰਦੇ ਨੇ, ਤਾਂ ਤੁਸੀਂ ਸਾਰੀ ਜ਼ਿੰਦਗੀ ਸ਼ਾਇਦ ਮੋਮੋਜ਼ ਹੀ ਨਾ ਖਾਓ। ਪਰ ਇਹ ਮੈਨੂੰ ਲੱਗਦਾ ਹੈ ਜ਼ਿਆਦਾਤਰ ਲੋਕ ਤਾਂ ਅਗਲੇ ਦਿਨ ਹੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਮੋਮੋਜ਼ ਖਾਣ ਫਿਰ ਤੋਂ ਪਹੁੰਚ ਗਏ ਸਨ। ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਜਿਹੜੇ ਅਸੀਂ ਮੋਮੋਜ਼ ਖਾਂਦੇ ਆ, ਉਹ ਤਾਂ ਇਸ ਜਗ੍ਹਾ ਤੋਂ ਬਣ ਕੇ ਨਹੀਂ ਆਉਂਦੇ, ਸਾਡੇ ਮੋਮੋਜ਼ ਤਾਂ ਕਿਸੇ ਵਧੀਆ ਰੈਸਟੋਰੈਂਟ ਤੋਂ ਬਣ ਕੇ ਆਉਂਦੇ ਨੇ। ਪਰ ਅਸਲ ਦੇ ਵਿੱਚ ਇਹ ਸਾਰੇ ਮੋਮੋਜ਼ ਇਦਾਂ ਦੀਆਂ ਫੈਕਟਰੀਆਂ ਦੇ ਵਿੱਚੋਂ ਹੀ ਤਿਆਰ ਹੋ ਕੇ ਆਉਂਦੇ ਨੇ। ਜਿਹੜੇ ਮੋਮੋਜ਼ ਤੁਹਾਨੂੰ ਦੇਖਣ ਦੇ ਵਿੱਚ ਫਰੈਸ਼ ਲੱਗਦੇ ਨੇ, ਉਹ ਪਤਾ ਹੀ ਨਹੀਂ ਕਿੰਨੇ ਦਿਨਾਂ ਤੋਂ ਅਜਿਹੀ ਜਗ੍ਹਾ ਦੇ ਉੱਪਰ ਸਟੋਰ ਕਰਕੇ ਰੱਖੇ ਹੁੰਦੇ ਨੇ, ਜਿੱਥੇ ਚੂਹੇ, ਮੱਖੀਆਂ, ਮੱਛਰ, ਪਤਾ ਹੀ ਨਹੀਂ ਕੀ ਕੀ ਚੀਜ਼ਾਂ ਹੁੰਦੀਆਂ ਨੇ। ਜ਼ਿਆਦਾਤਰ ਫਾਸਟ ਫੂਡ ਦੇ ਵਿੱਚ ਤੁਹਾਨੂੰ ਮੈਦਾ ਜ਼ਰੂਰ ਮਿਲੇਗਾ। ਇਹ ਮੈਦਾ ਮੋਮੋਜ਼ ਦੇ ਵਿੱਚ ਵੀ ਪੈਂਦਾ ਹੈ, ਸਪਰਿੰਗ ਰੋਲ ਦੇ ਵਿੱਚ ਵੀ ਤੇ ਪੀਜ਼ਾ ਦੇ ਵਿੱਚ ਵੀ। ਤੇ ਜਦੋਂ ਵੱਡੀ ਕੁਆਂਟੀਟੀ ਦੇ ਵਿੱਚ ਮੈਦੇ ਨੂੰ ਤਿਆਰ ਕਰਨਾ ਹੁੰਦਾ ਹੈ, ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਮੈਦੇ ਨੂੰ ਕਿੱਦਾਂ ਤਿਆਰ ਕੀਤਾ ਜਾਂਦਾ ਹੈ। ਅਜਿਹਾ ਕੁਛ ਹੀ ਹੋਇਆ ਸੀ ਪਟਿਆਲੇ ਦੇ ਅੰਦਰ, ਜਦੋਂ ਇੱਕ ਪਰਿਵਾਰ ਆਪਣੀ 10 ਸਾਲਾਂ ਦੀ ਬੇਟੀ ਦੇ ਬਰਥਡੇ ਦੇ ਉੱਪਰ ਕੇਕ ਨੂੰ ਆਰਡਰ ਕਰਦਾ ਹੈ ਤੇ ਉਸ ਕੇਕ ਨੂੰ ਖਾਣ ਦੇ ਨਾਲ ਉਸ ਬੱਚੀ ਦੀ ਹੀ ਮੌਤ ਹੋ ਜਾਂਦੀ ਹੈ ਜਿਸ ਦਾ ਬਰਥਡੇ ਹੁੰਦਾ ਹੈ। ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਇਹ ਚੀਜ਼ ਪਤਾ ਲੱਗੀ ਕਿ ਇਹ ਜਿਹੜਾ ਕੇਕ ਸੀ, ਇਹ ਕਿਸੇ ਰੈਸਟੋਰੈਂਟ ਤੋਂ ਨਹੀਂ ਬਲਕਿ ਇੱਕ ਕਲਾਊਡ ਕਿਚਨ ਤੋਂ ਮੰਗਾਇਆ ਗਿਆ ਸੀ। ਕਲਾਊਡ ਕਿਚਨ ਦਾ ਕਲਚਰ ਇੰਡੀਆ ਦੇ ਵਿੱਚ ਹੁਣ ਬਹੁਤ ਜ਼ਿਆਦਾ ਫੈਲ ਰਿਹਾ ਹੈ। ਇਹ ਇੱਕ ਅਜਿਹਾ ਕਿਚਨ ਹੁੰਦਾ ਹੈ ਜਿੱਥੇ ਤੁਸੀਂ ਜਾ ਕੇ ਨਾ ਤਾਂ ਖਾ ਸਕਦੇ ਹੋ ਤੇ ਨਾ ਹੀ ਆਪ ਆਰਡਰ ਕਰ ਸਕਦੇ ਹੋ। ਬਸ ਤੁਸੀਂ ਆਨਲਾਈਨ ਆਰਡਰ ਕਰੋ ਤੇ ਇੱਕ ਡਿਲੀਵਰੀ ਬੁਆਏ ਹੀ ਇਸ ਕਿਚਨ ਦੇ ਵਿੱਚ ਜਾਏਗਾ, ਉਹੀ ਉੱਥੋਂ ਪ੍ਰੋਡਕਟ ਲੈ ਕੇ ਤੁਹਾਨੂੰ ਦੇ ਜਾਵੇਗਾ। ਤੇ ਇਹ ਕਲਾਊਡ ਕਿਚਨ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੁੰਦੀ ਹੈ, ਕਿਉਂਕਿ ਇੱਥੇ ਕੋਈ ਡਾਇਰੈਕਟ ਕਸਟਮਰ ਦੇ ਨਾਲ ਇਹਨਾਂ ਦੀ ਡੀਲਿੰਗ ਨਹੀਂ ਹੁੰਦੀ। ਇਸ ਕਰਕੇ ਬਿਲਕੁਲ ਵੀ ਸਾਫ਼ ਸਫਾਈ ਇੱਥੇ ਨਹੀਂ ਹੁੰਦੀ। ਇਸ ਕਰਕੇ ਭੁੱਲ ਕੇ ਵੀ ਕਲਾਊਡ ਕਿਚਨ ਤੋਂ ਕਦੇ ਵੀ ਖਾਣਾ ਆਰਡਰ ਨਾ ਕਰਿਓ, ਕਿਉਂਕਿ ਉੱਥੇ 4-5 ਕੰਪਨੀਆਂ ਦੇ ਖਾਣੇ ਇੱਕ ਜਗ੍ਹਾ ਤੇ ਹੀ ਤਿਆਰ ਹੁੰਦੇ ਨੇ ਤੇ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ। ਮੋਸਟਲੀ ਇਹ ਸਾਰੇ ਗੰਦੇ ਹੀ ਹੁੰਦੇ ਨੇ, ਕਿਉਂਕਿ ਇਹਨਾਂ ਦੀ ਸਿੱਧੀ ਕਿਸੇ ਕਸਟਮਰ ਦੇ ਨਾਲ ਡੀਲਿੰਗ ਨਹੀਂ ਹੁੰਦੀ, ਜਾਂ ਕਿ ਉਹ ਕਸਟਮਰ ਨਾ ਹੀ ਉੱਥੇ ਜਾ ਕੇ ਇਹਨਾਂ ਨੂੰ ਦੇਖ ਸਕਦਾ ਹੈ ਕਿ ਇਹ ਜਗ੍ਹਾ ਕਿੱਦਾਂ ਦੀ ਹੈ। ਉੱਥੇ ਸਿਰਫ ਡਿਲੀਵਰੀ ਬੁਆਏ ਜਾਂਦਾ ਹੈ ਤੇ ਡਿਲੀਵਰੀ ਬੁਆਏ ਨੂੰ ਉਹ ਚੀਜ਼ ਫੜਾ ਦਿੰਦੇ ਨੇ ਤੇ ਉਹ ਕਸਟਮਰ ਦੇ ਕੋਲ ਪਹੁੰਚਦੀ ਕਰ ਦਿੰਦਾ ਹੈ। ਇਹ ਜਿਹੜਾ ਕਲਾਊਡ ਕਿਚਨ ਹੁੰਦਾ ਹੈ, ਇਹ ਤੁਹਾਨੂੰ ਸਿਰਫ ਤੇ ਸਿਰਫ ਡਿਲੀਵਰੀ ਐਪ ਦੇ ਉੱਪਰ ਹੀ ਦਿਖਾਈ ਦੇਵੇਗਾ। ਅਸਲ ਦੇ ਵਿੱਚ ਇਸ ਦਾ ਕੋਈ ਵਜੂਦ ਹੀ ਨਹੀਂ ਹੁੰਦਾ। ਤੇ ਇਹ ਮੁੱਦਿਆਂ ਨੂੰ ਇੰਡੀਆ ਦੀ ਪਾਰਲੀਮੈਂਟ ਦੇ ਵਿੱਚ ਵੀ ਚੱਕਿਆ ਜਾ ਚੁੱਕਿਆ ਹੈ।
मोमोज अब फैक्ट्रियों में बनते हैं जहां हाइजीन का अभाव है। हाल ही में मोहाली की एक फैक्ट्री में छापे के दौरान एक कुत्ते का शव मिला।
ਤੇ ਪੂਰੀ ਦੁਨੀਆ ਦੇ ਵਿੱਚ Indian street food ਨੂੰ ਲੈ ਕੇ ਬਹੁਤ ਜ਼ਿਆਦਾ ਅਲੱਗ-ਅਲੱਗ ਮੀਮ ਬਣਾਏ ਜਾਂਦੇ ਨੇ ਤੇ ਇੰਡੀਅਨ ਲੋਕਾਂ ਦੀ ਇੱਕ ਤਰ੍ਹਾਂ ਦੇ ਨਾਲ ਬਹੁਤ ਗੰਦੀ ਇਮੇਜ ਬਣਾ ਰਿਹਾ ਹੈ Indian street food ਪੂਰੀ ਦੁਨੀਆ ਦੇ ਵਿੱਚ। ਜਿਵੇਂ ਕਿ ਇਸ ਵੀਡੀਓ ਦੇ ਵਿੱਚ ਇੱਕ ਚਾਈਨੀਜ਼ ਕੁੜੀ ਜਿਹੜੀ ਬਲੌਗਰ ਹੈ, ਉਹ ਇੰਡੀਅਨ ਫੂਡ ਨੂੰ ਕਹਿ ਰਹੀ ਹੈ ਕਿ Indian street food shit.
Looks like shit.
Internet ਦੇ ਉੱਪਰ ਅਜਿਹੀ ਵੀਡੀਓਜ਼ ਦੀ ਕੋਈ ਕਮੀ ਨਹੀਂ ਹੈ ਜਿੱਥੇ ਰੱਜ ਕੇ ਇੰਡੀਅਨ street food ਦਾ ਜਲੂਸ ਕੱਢਿਆ ਜਾਂਦਾ ਹੈ ਤੇ ਅਸੀਂ ਆਪ ਕਢਵਾਉਂਦੇ ਹਾਂ। ਤੇ ਇਹੀ ਸਾਰੀਆਂ ਚੀਜ਼ਾਂ ਕਰਕੇ ਇੰਡੀਆ ਬਦਨਾਮ ਹੋ ਰਿਹਾ ਹੈ ਤੇ ਇੰਟਰਨੈਟ ਦੇ ਉੱਪਰ ਇੰਡੀਆ ਨੂੰ ਪਜੀਤ ਬੋਲਿਆ ਜਾਂਦਾ ਹੈ ਤੇ ਇਸ ਤਰ੍ਹਾਂ ਦੀਆਂ ਕੁਝ ਫੋਟੋ ਸ਼ੇਅਰ ਕੀਤੀਆਂ ਜਾਂਦੀਆਂ ਨੇ। ਇੱਥੋਂ ਤੱਕ ਕਿ ਅਫਰੀਕਨ ਲੋਕ ਵੀ ਇੰਡੀਅਨ street food ਦੀਆਂ ਮਜ਼ਾਕੀ ਲਹਿਜੇ ਦੇ ਵਿੱਚ ਵੀਡੀਓ ਬਣਾ ਕੇ ਸਾਨੂੰ ਟਰੋਲ ਕਰ ਰਹੇ ਨੇ। ਤੇ ਟੇਸਟ ਦੇ ਚੱਕਰ ਦੇ ਵਿੱਚ ਅਸੀਂ ਇਸ ਚੀਜ਼ ਦੇ ਉੱਪਰ ਧਿਆਨ ਹੀ ਨਹੀਂ ਦਿੰਦੇ ਕਿ ਅਸੀਂ ਆਪਣੇ ਢਿੱਡ ਦੇ ਅੰਦਰ ਕਿਹੜਾ ਜ਼ਹਿਰ ਪਾ ਰਹੇ ਹਾਂ, ਜਿਸ ਦੇ ਨਾਲ ਹੁਣ ਇੰਡੀਆ ਦੇ ਵਿੱਚ ਕੈਂਸਰ ਤੇ ਹਾਰਟ ਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਨੇ ਤੇ ਮੇਨਲੀ ਇਸ ਦਾ ਕਾਰਨ street food ਹੀ ਹੈ। ਉੱਪਰੋਂ ਇੰਡੀਅਨ ਜਿਹੜੇ ਫੂਡ ਬਲੌਗਰ ਨੇ, ਉਹਨਾਂ ਨੇ ਪਤਾ ਹੀ ਨਹੀਂ ਕਿਹੜੇ ਗੰਦਮੰਦ ਬਣਾਉਣ ਵਾਲਿਆਂ ਨੂੰ ਇੰਨਾ ਜ਼ਿਆਦਾ ਵਾਇਰਲ ਕਰ ਦਿੱਤਾ ਹੈ ਕਿ ਉੱਥੇ ਖਾਣ ਪੀਣ ਵਾਲੇ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ।
ਨੇ। ਕੋਲਾ ਦੁੱਧ ਤੇ ਕੇਕ ਆਮਲੇਟ, ਪਤਾ ਹੀ ਨਹੀਂ ਕਿਹੜੀ ਚੀਜ਼ ਨੂੰ ਕਿਸ ਦੇ ਵਿੱਚ ਮਿਲਾ ਕੇ ਸਾਡੇ ਅੱਗੇ ਜ਼ਹਿਰ ਪਰੋਸ ਰਹੇ ਨੇ। ਤੇ ਇਹਨਾਂ ਦਿਹਾਤੀ ਕੰਟੈਂਟ ਕ੍ਰੀਏਟਰਾਂ ਦੇ ਕਾਰਨ ਹੀ ਇੰਡੀਆ ਦੀ ਇਮੇਜ ਪੂਰੀ ਦੁਨੀਆ ਦੇ ਵਿੱਚ ਖਰਾਬ ਹੋ ਰਹੀ ਹੈ। ਇਹ ਅਲੱਗ-ਅਲੱਗ ਚੀਜ਼ਾਂ ਨੇ, ਇਹਨਾਂ ਨੂੰ ਆਪਸ ਦੇ ਵਿੱਚ ਮਿਕਸ ਕਰਨਾ ਬਹੁਤ ਜ਼ਿਆਦਾ ਖਤਰਨਾਕ ਹੈ। ਇੱਥੇ ਇਹਨਾਂ ਨੂੰ ਮਿਕਸ ਵੀ ਕੀਤਾ ਜਾਂਦਾ ਹੈ, ਖਾਧਾ ਵੀ ਜਾਂਦਾ ਹੈ ਤੇ ਉੱਪਰੋਂ ਵੀਡੀਓ ਬਣਾ ਕੇ ਪੂਰੀ ਦੁਨੀਆ ਦੇ ਵਿੱਚ ਆਪਣਾ ਜਲੂਸ ਵੀ ਕਢਾਇਆ ਜਾਂਦਾ ਹੈ। ਜਿਵੇਂ ਕਿ ਇਸ ਵੀਡੀਓ ਦੇ ਵਿੱਚ ਹੀ ਦੇਖੋ, ਇਹ ਬੱਚਾ ਸਮੋਕ ਬਿਸਕੁਟ ਖਾ ਰਿਹਾ ਸੀ ਤੇ ਖਾਣ ਤੋਂ ਬਾਅਦ ਹੀ ਬੱਚੇ ਨੂੰ ਜਸਟ ਉਸੇ ਟਾਈਮ ਹੀ ਪ੍ਰੋਬਲਮ ਆ ਜਾਂਦੀ ਹੈ ਤੇ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਉਣਾ ਪੈਂਦਾ ਹੈ। ਕਦੇ ਤੁਸੀਂ ਇਹ ਸੋਚਿਆ ਕਿ ਪਨੀਰ ਇੰਨਾ ਜ਼ਿਆਦਾ ਮਹਿੰਗਾ ਹੈ, ਪਰ ਤੁਸੀਂ 20-30 ਰੁਪਏ ਦੇ ਵਿੱਚ ਜਿਹੜੇ ਮੋਮੋਸ ਖਾਂਦੇ ਹੋ ਉਹਨਾਂ ਦੇ ਵਿੱਚ ਪਨੀਰ ਹੁੰਦਾ ਹੈ, ਤੇ ਇਹ ਕਿੱਦਾਂ ਪੋਸੀਬਲ ਹੈ? ਕਦੇ ਸੋਚਿਆ ਹੈ ਕਿ 30-40 ਰੁਪਏ ਦੇ ਵਿੱਚ ਬਟਰ ਆਮਲੇਟ ਤੁਹਾਨੂੰ ਕਿਵੇਂ ਮਿਲ ਜਾਂਦਾ ਹੈ, ਜਦ ਕਿ ਬਟਰ ਤਾਂ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਹੈ? ਅਸਲ ਦੇ ਵਿੱਚ ਇਹ ਲੋਕ ਪਨੀਰ ਜਾਂ ਬਟਰ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਪਾ ਰਹੇ, ਇਹ ਫੇਕ ਵਰਜਨ ਪਾ ਰਹੇ ਨੇ ਇਹਨਾਂ ਦੇ। ਇੱਕ ਐਨਾਲੋਗ ਪਨੀਰ ਹੁੰਦਾ ਹੈ ਜਿਸ ਦੇ ਬਾਰੇ ਆਪਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਗੱਲ ਕੀਤੀ ਸੀ। ਇਹ ਉਹੀ ਨਕਲੀ ਪਨੀਰ ਹੈ ਜਿਹੜਾ ਹਰ ਜਗ੍ਹਾ ਦੇ ਵਿੱਚ ਵਰਤਿਆ ਜਾਂਦਾ ਹੈ ਤੇ street food ਵਾਲੇ ਨਹੀਂ, ਈਵਨ ਕਿ ਵੱਡੀਆਂ ਕੰਪਨੀਆਂ ਵੀ ਇਹ ਨਕਲੀ ਪਨੀਰ ਨੂੰ ਵਰਤਦੀਆਂ ਨੇ। ਇਹ ਪਨੀਰ ਦੇਖਣ ਦੇ ਵਿੱਚ ਬਿਲਕੁਲ ਅਸਲੀ ਪਨੀਰ ਵਰਗਾ ਹੁੰਦਾ ਤੇ ਇਸ ਦਾ ਸਵਾਦ ਵੀ ਅਸਲੀ ਪਨੀਰ ਵਰਗਾ ਹੁੰਦਾ ਹੈ, ਪਰ ਇਸ ਨੂੰ ਬਣਾਇਆ ਜਾਂਦਾ ਹੈ ਵੈਜੀਟੇਬਲ ਆਇਲਸ, ਸਟਾਰਚ ਅਤੇ ਕੈਮੀਕਲ ਦੇ ਨਾਲ। ਇਸ ਕਾਰਨ ਇਹ ਪਨੀਰ ਦਾ ਜਿਹੜਾ ਰੇਟ ਹੁੰਦਾ ਹੈ ਅਸਲੀ ਪਨੀਰ ਤੋਂ ਬਹੁਤ ਜ਼ਿਆਦਾ ਘੱਟ ਹੁੰਦਾ ਹੈ। ਇਹੀ ਕਾਰਨ ਹੈ ਕਿ street food ਵਾਲੇ ਤੁਹਾਨੂੰ ਇੰਨੇ ਘੱਟ ਰੇਟ ਦੇ ਵਿੱਚ ਪਨੀਰ ਵਾਲੇ ਮੋਮੋਜ਼ ਅਤੇ ਪਨੀਰ ਵਾਲਾ ਬਰਗਰ ਖਵਾ ਦਿੰਦੇ ਨੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਇੰਡੀਆ ਦੇ ਵਿੱਚ ਤੁਸੀਂ ਇਸ ਪਨੀਰ ਨੂੰ ਧੜੱਲੇ ਨਾਲ ਕਿਤੇ ਵੀ ਵੇਚ ਸਕਦੇ ਹੋ, ਕਿਉਂਕਿ ਇਹ ਕਾਨੂੰਨ ਦੇ ਦਾਇਰੇ ਵਿੱਚ ਆਉਂਦਾ ਹੈ। ਇਸ ਨੂੰ ਵੇਚਣਾ ਕਿਸੇ ਵੀ ਤਰ੍ਹਾਂ ਦਾ ਕੋਈ ਜੁਰਮ ਨਹੀਂ ਹੈ ਤੇ ਮੋਸਟਲੀ ਰੈਸਟੋਰੈਂਟ ਵਾਲੇ ਵੀ ਇਹੀ ਪਨੀਰ ਦੀ ਵਰਤੋਂ ਕਰਦੇ ਨੇ ਤੇ ਉਹ ਤੁਹਾਨੂੰ ਕਦੇ ਵੀ ਨਹੀਂ ਦੱਸਣਗੇ ਕਿ ਅਸੀਂ ਐਨਾਲੋਗ ਪਨੀਰ ਵਰਤ ਰਹੇ ਹਾਂ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਜਿਹੜਾ ਤੁਸੀਂ ਰੈਸਟੋਰੈਂਟ ਦੇ ਵਿੱਚੋਂ ਜਾਂ ਫਿਰ ਕਿਸੇ street food ਤੋਂ ਕੋਈ ਵੀ ਚੀਜ਼ ਖਾਂਦੇ ਹੋ ਤਾਂ ਉਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ, ਜਦ ਕਿ ਉਹੀ ਚੀਜ਼ ਜੇਕਰ ਤੁਸੀਂ ਘਰੇ ਬਣਾਉਂਦੇ ਹੋ ਤਾਂ ਤੁਹਾਨੂੰ ਓਨਾ ਟੇਸਟ ਨਹੀਂ ਆਉਂਦਾ। ਅਜੀਨੋਮੋਟੋ, ਇਹ ਨਾਮ ਸ਼ਾਇਦ ਤੁਸੀਂ ਇਸ ਤੋਂ ਪਹਿਲਾਂ ਕਦੇ ਨਾ ਕਦੇ ਤਾਂ ਜ਼ਰੂਰ ਸੁਣਿਆ ਹੋਵੇਗਾ। ਜੇਕਰ ਨਹੀਂ ਸੁਣਿਆ ਤਾਂ ਮੈਂ ਤੁਹਾਨੂੰ ਇਸ ਦੇ ਬਾਰੇ ਦੱਸਦਾ ਹਾਂ। ਅਸਲ ਦੇ ਵਿੱਚ ਇਹ ਇੱਕ ਫੂਡ ਐਡਿਕਟਿਵ ਪਾਊਡਰ ਹੁੰਦਾ ਹੈ ਜਿਹੜਾ ਸਾਨੂੰ ਐਡਿਕਟਿਵ ਬਣਾ ਲੈਂਦਾ ਹੈ ਫੂਡ ਦਾ। ਇਹ ਕਾਫੀ ਜ਼ਿਆਦਾ ਸਸਤਾ ਹੁੰਦਾ ਹੈ ਤੇ ਇਸ ਦਾ ਕੰਮ ਹੁੰਦਾ ਹੈ ਕਿਸੇ ਵੀ ਚੀਜ਼ ਦੇ ਟੇਸਟ ਨੂੰ ਵਧਾ ਦੇਣਾ। ਰੈਸਟੋਰੈਂਟ ਤੋਂ ਲੈ ਕੇ ਜਿੰਨੇ ਵੀ ਠੇਲੇ ਵਾਲੇ ਨੇ, ਮੋਸਟਲੀ ਇਹ ਪਾਊਡਰ ਨੂੰ ਵਰਤਦੇ ਨੇ। ਇਹ ਵੈਸੇ ਤਾਂ ਇਹ ਸੇਫ ਹੁੰਦਾ ਹੈ ਜੇਕਰ ਇਸ ਨੂੰ ਕੁਝ ਹੱਦ ਤੱਕ ਦੇ ਵਿੱਚ ਹੀ ਮਿਲਾਇਆ ਜਾਵੇ, ਪਰ ਇੱਥੇ ਇਸ ਦੀ ਕੋਈ ਲਿਮਟ ਨਹੀਂ ਦੇਖੀ ਜਾਂਦੀ, ਕਿਉਂਕਿ ਕਿਹੜਾ ਕੋਈ ਚੈੱਕ ਕਰਨ ਵਾਲਾ ਹੈ। ਇੱਥੇ ਭਰ ਭਰ ਕੇ ਪਾਊਡਰ ਨੂੰ ਵਰਤਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਸੋਡੀਅਮ ਦੀ ਕੁਆਂਟੀਟੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਸੋਡੀਅਮ ਜ਼ਿਆਦਾ ਕੰਜ਼ਿਊਮ ਕਰਨਾ ਇਨਸਾਨੀ ਸਰੀਰ ਦੇ ਲਈ ਖਤਰਨਾਕ ਹੁੰਦਾ ਹੈ। ਇੱਥੇ ਹੁਣ ਤੁਸੀਂ ਆਪ ਦੇਖ ਲਓ, ਇਹਨਾਂ ਦੇ ਵਿੱਚੋਂ ਇੱਕ ਹੈ ਇੰਡੀਆ ਦੇ ਵਿੱਚ ਮਿਲਣ ਵਾਲਾ ਫੈਂਟਾ ਤੇ ਦੂਸਰਾ ਹੈ ਜਿਹੜਾ ਯੂਰਪ ਦੇ ਵਿੱਚ ਫੈਂਟਾ ਮਿਲਦਾ ਹੈ। ਇਹੀ ਕਾਰਨ ਹੈ ਕਿ ਜਿਹੜਾ ਯੂਰਪ ਦੇ ਅੰਦਰ ਫੈਂਟਾ ਮਿਲਦਾ ਹੈ ਉਹ ਨੈਚੁਰਲ ਕਲਰ ਵਾਲਾ ਹੁੰਦਾ ਹੈ, ਜਦਕਿ ਇੰਡੀਆ ਦੇ ਅੰਦਰ ਜਿਹੜਾ ਫੈਂਟਾ ਮਿਲਦਾ ਹੈ ਉਸ ਦੇ ਵਿੱਚ ਹਾਰਮਫੁਲ ਕਲਰ ਐਡ ਕੀਤੇ ਹੁੰਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਯੂਰਪ ਦੇ ਵਿੱਚ ਫੈਂਟਾ ਮਿਲਦਾ ਹੈ ਉਸ ਦੇ ਵਿੱਚ ਸ਼ੂਗਰ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਜਦਕਿ ਜਿਹੜਾ ਇੰਡੀਆ ਦੇ ਵਿੱਚ ਫੈਂਟਾ ਮਿਲਦਾ ਹੈ ਇਸ ਦੇ ਵਿੱਚ ਉਹ ਯੂਰਪ ਦੇ ਨਾਲੋਂ 3 ਗੁਣਾ ਜ਼ਿਆਦਾ ਸ਼ੂਗਰ ਦੀ ਮਾਤਰਾ ਹੁੰਦੀ ਹੈ। ਹਾਲਾਤ ਤਾਂ ਇੰਨੇ ਮਾੜੇ ਨੇ ਇੰਡੀਆ ਦੇ ਅੰਦਰ, ਨਾ ਹੀ ਇੱਥੇ ਤੁਹਾਨੂੰ ਚਾਕਲੇਟ ਦੇ ਅੰਦਰ ਕੋਕੋਜ਼ ਮਿਲੇਗਾ ਤੇ ਨਾ ਹੀ ਔਰੇਂਜ ਜੂਸ ਦੇ ਅੰਦਰ ਤੁਹਾਨੂੰ ਔਰੇਂਜ ਮਿਲੇਗਾ। ਤੇ ਉੱਪਰੋਂ ਸ਼ੂਗਰ ਇੰਨੀ ਜ਼ਿਆਦਾ ਹੋਵੇਗੀ ਇਹ ਪ੍ਰੋਡਕਟ ਦੇ ਵਿੱਚ ਕਿ ਪੁੱਛੋ ਹੀ ਨਾ।
ਇਸ ਕਾਰਨ ਹੀ ਇੰਡੀਆ ਨੂੰ ਕੈਪੀਟਲ ਆਫ ਡਾਇਬਟੀਜ਼ ਕਿਹਾ ਜਾਂਦਾ ਹੈ, world capital of diabetes. India ਆਪਣੇ ਮਸਾਲਿਆਂ ਦੇ ਲਈ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ ਤੇ ਪੂਰੀ ਦੁਨੀਆ ਹੀ ਇੰਡੀਆ ਦੇ ਮਸਾਲਿਆਂ ਨੂੰ ਧੜੱਲੇ ਦੇ ਨਾਲ ਖਰੀਦਦੀ ਵੀ ਸੀ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਇੰਡੀਆ ਦੇ ਮਸਾਲਿਆਂ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਕੰਟਰੋਵਰਸੀ ਹੋਈ ਹੈ। USA ਦੀ FDA ਤੋਂ ਲੈ ਕੇ ਯੂਰਪ, ਹਾਂਗਕਾਂਗ ਤੇ ਸਿੰਗਾਪੁਰ ਦੇ ਜਿਹੜੇ ਫੂਡ ਅਥਾਰਟੀਆਂ ਨੇ, ਉਹਨਾਂ ਨੇ ਕਿਹਾ ਹੈ ਕਿ ਇੰਡੀਆ ਦੇ ਮਸਾਲਿਆਂ ਦੇ ਅੰਦਰ ਅਜਿਹੇ ਕੈਮੀਕਲ ਬਹੁਤ ਜ਼ਿਆਦਾ ਨੇ ਜਿਨ੍ਹਾਂ ਦੇ ਨਾਲ ਕੈਂਸਰ ਹੁੰਦਾ ਹੈ, ਤੇ ਤਕਰੀਬਨ ਹੁਣ ਸਾਰੇ ਹੀ ਦੇਸ਼ਾਂ ਨੇ ਇੰਡੀਆ ਦੇ ਮਸਾਲਿਆਂ ਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਹ ਚੀਜ਼ ਪੂਰੇ ਇੰਡੀਆ ਦੇ ਲਈ ਇੱਕ ਬੇਇੱਜ਼ਤੀ ਦਾ ਕਾਰਨ ਵੀ ਬਣੀ। ਮੈਂ ਇਹ ਤੁਹਾਨੂੰ ਇੱਥੇ ਬਿਲਕੁਲ ਵੀ ਨਹੀਂ ਕਹਿ ਰਿਹਾ ਕਿ ਇੰਡੀਆ ਦੇ ਸਾਰੇ ਰੈਸਟੋਰੈਂਟ ਮਾੜੇ ਨੇ, ਸਾਰੇ ਠੇਲਿਆਂ ਵਾਲੇ ਮਾੜੇ ਨੇ, ਸਾਰੇ street food ਖਵਾਉਣ ਵਾਲੇ ਮਾੜੇ ਨੇ। ਉਹਨਾਂ ਦੇ ਵਿੱਚੋਂ ਕੁਝ ਵਧੀਆ ਵੀ ਹੋਣਗੇ, ਪਰ ਜ਼ਿਆਦਾਤਰ ਦੇ ਹਾਲਾਤ ਇਹ ਨੇ। ਤੁਹਾਨੂੰ ਇਹਨਾਂ ਚੀਜ਼ਾਂ ਨੂੰ ਲੈ ਕੇ ਅਲਰਟ ਹੋਣਾ ਪਵੇਗਾ ਕਿ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ ਉਹ ਬਣ ਕਿੱਦਾਂ ਰਹੀ ਹੈ, ਉਸ ਨੂੰ ਕਿੱਦਾਂ ਤਿਆਰ ਕੀਤਾ ਜਾ ਰਿਹਾ ਹੈ ਤੇ ਇਸ ਦੇ ਵਿੱਚ ਕੀ ਕੀ ਹੈ। ਇਸ ਤੋਂ ਇਲਾਵਾ ਤੁਸੀਂ ਮਾਰਕੀਟ ਦੇ ਵਿੱਚੋਂ ਕੋਈ ਪੈਕਿੰਗ ਵਾਲਾ ਪ੍ਰੋਡਕਟ ਵੀ ਖਰੀਦੋ ਤਾਂ ਉਸ ਦੇ ਬੈਕ ਸਾਈਡ ਦੇ ਉੱਪਰ ਜ਼ਰੂਰ ਨਿਗਾਹ ਮਾਰ ਲਓ ਕਿ ਉਸ ਦੇ ਉੱਪਰ ਕਿਹੜੇ-ਕਿਹੜੇ ਇੰਗਰੀਡੀਐਂਟ ਵਰਤੇ ਗਏ ਨੇ। ਜੇਕਰ ਤੁਹਾਨੂੰ ਇੰਗਰੀਡੀਐਂਟ ਸਮਝ ਨਹੀਂ ਆਉਂਦੇ ਤਾਂ ਉਹਨਾਂ ਦੀ ਇੱਕ ਫੋਟੋ ਲੈ ਕੇ ਗੂਗਲ ਦੇ ਉੱਪਰ ਅਪਲੋਡ ਕਰ ਦਿਓ ਜਾਂ ਫਿਰ ਕਿਸੇ ਵੀ AI tool ਦੇ ਉੱਪਰ ਅਪਲੋਡ ਕਰ ਦਿਓ, ਉਹ ਤੁਹਾਨੂੰ ਸਾਰੇ ਉਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਦੇ ਦੇਵੇਗਾ ਕਿ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਖਾਣ ਲਾਇਕ ਹੈ ਤੇ ਕਿਹੜੀ ਚੀਜ਼ ਨਹੀਂ ਹੈ ਤੇ ਇਹਨਾਂ ਦੇ ਕੀ ਕੀ ਨੁਕਸਾਨ ਨੇ। ਤੇ street food ਨੂੰ ਵੀ ਕੁਝ ਦੇਖ ਸਮਝ ਕੇ ਹੀ ਖਾਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਹਮਣੇ ਦਿਖ ਰਿਹਾ ਹੈ ਕਿ ਇਹ ਇੰਨਾ ਜ਼ਿਆਦਾ ਕਾਲਾ ਤੇਲ ਹੋ ਚੁੱਕਿਆ ਹੈ, ਇਸ ਦੇ ਵਿੱਚ ਹੀ ਸਾਡੇ ਸਮੋਸੇ ਜਾਂ ਪੂੜੀਆਂ ਛੋਲੇ ਤਲੇ ਜਾਣੇ ਨੇ, ਤਾਂ ਤੁਸੀਂ ਉਸ ਚੀਜ਼ ਨੂੰ ਇਗਨੋਰ ਕਰੋ, ਭੁੱਲ ਕੇ ਵੀ ਨਾ ਖਾਓ, ਕਿਉਂਕਿ ਤੁਸੀਂ ਉਹ ਫੂਡ ਨਹੀਂ ਖਾ ਰਹੇ, ਤੁਸੀਂ ਆਪਣੇ ਅੰਦਰ ਕੈਂਸਰ ਨੂੰ ਲੈ ਰਹੇ ਹੋ। ਜੇਕਰ ਤੁਹਾਡਾ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਮਨ ਕਰਦਾ ਹੈ ਤਾਂ ਘੱਟੋ ਘੱਟ ਅਜਿਹੇ ਰੈਸਟੋਰੈਂਟ ਦੇ ਉੱਪਰ ਜ਼ਰੂਰ ਜਾਓ ਜਿੱਥੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੋਵੇ। ਕੁਝ ਕੁ ਪੈਸਿਆਂ ਦੀ ਖਾਤਰ ਆਪਣੀ ਸਿਹਤ ਦੇ ਨਾਲ ਖਿਲਵਾੜ ਨਾ ਕਰਿਓ, ਕਿਉਂਕਿ ਬਾਹਰਲਾ street food ਸਾਨੂੰ ਸਸਤਾ ਮਿਲ ਜਾਂਦਾ ਹੈ ਤੇ ਰੈਸਟੋਰੈਂਟ ਦੇ ਵਿੱਚ ਜੇਕਰ ਅਸੀਂ ਜਾ ਕੇ ਖਾਂਦੇ ਹਾਂ ਤਾਂ ਉਹ ਸਾਨੂੰ ਥੋੜਾ ਕੋਸਟਲੀ ਪੈਂਦਾ ਹੈ। ਪਰ ਜਦੋਂ ਤੁਸੀਂ ਬਿਮਾਰ ਹੁੰਦੇ ਹੋ ਤਾਂ ਜਿਹੜੇ 50 ਰੁਪਏ ਤੁਸੀਂ street food ਤੋਂ ਖਾਣਾ ਖਾ ਕੇ ਬਚਾਏ ਹੋਣਗੇ, ਉਹ ਤੁਹਾਡੇ 5 ਲੱਖ ਬਣ ਕੇ ਨਿਕਲਣਗੇ ਹਸਪੀਟਲ ਦੇ ਵਿੱਚ। ਥੋੜੇ ਜਿਹੇ ਅਲਰਟ ਰਹੋ ਖਾਣ ਪੀਣ ਦੇ ਮਾਮਲੇ ਦੇ ਵਿੱਚ, ਕਿਉਂਕਿ ਅਜਿਹਾ ਕਰਨ ਦੇ ਨਾਲ ਤੁਸੀਂ ਆਪਣੀ ਤੇ ਆਪਣੇ ਪਰਿਵਾਰ ਦੀ ਸਿਹਤ ਨੂੰ ਬਚਾ ਰਹੇ ਹੋ। ਤੇ ਇਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖੋ ਕਿ ਅੱਜ ਦੀ ਵੀਡੀਓ ਦੇ ਥੱਲੇ ਜਿਹੜੇ ਨੈਗੇਟਿਵ ਕਮੈਂਟ ਆਉਣਗੇ, ਤੁਸੀਂ ਉਹਨਾਂ ਦੀ ਆਈਡੀ ਦੇ ਉੱਪਰ ਜਾ ਕੇ ਜਰੂਰ ਚੈੱਕ ਕਰਿਓ, ਉਹ ਜਰੂਰ ਕਿਸੇ ਨਾ ਕਿਸੇ ਫਾਸਟ ਫੂਡ ਦੇ ਨਾਲ ਚੇਨ ਨਾਲ ਜੁੜੇ ਹੋਏ ਹੋਣਗੇ। ਉਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਬੇਈਮਾਨੀ ਦਾ ਇਹ ਧੰਦਾ ਰੁਕੇ ਤੇ ਸਾਡੇ ਵਰਗੇ ਜਾਂ ਮੇਰੇ ਵਰਗੇ ਲੋਕ ਅੱਗੇ ਆ ਕੇ ਉਹਨਾਂ ਨੂੰ ਐਕਸਪੋਜ਼ ਕਰਨ। ਤੇ ਸਾਨੂੰ ਵੀ ਇਦਾਂ ਦੀ ਕੋਈ ਵੀ ਪਰਵਾਹ ਨਹੀਂ, ਜਿੱਥੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋਊਗਾ ਅਸੀਂ ਜ਼ਰੂਰ ਬੋਲਾਂਗੇ। ਬਾਕੀ ਤੁਹਾਡਾ ਕੀ ਕਹਿਣਾ ਹੈ ਸਾਡੀ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।